ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਤੇ ਚੜ੍ਹਦੀਆਂ ਕਲਾ ਦੇ ਵਿੱਚ ਹੋਵੋਗੇ। ਦੋਸਤੋ, ਅੱਜ ਦੀ ਇਸ ਵੀਡੀਓ ਦਾ ਤੁਸੀਂ ਥੰਬਨੇਲ ਵੇਖਿਆ ਹੋਣਾ, ਜਿਹਦੇ 'ਚ ਆਪਾਂ ਲਿਖਿਆ ਮਨੁੱਖ ਤੇ ਮੱਛਰ। ਜਾਣੀ ਕਹਿਣ ਨੂੰ ਇਹ ਗੱਲ ਲੱਗ ਸਕਦੀ ਆ ਵੀ ਯਾਰ ਇਹ ਕੋਈ ਵਿਸ਼ਾ ਹੋਇਆ, ਮੱਛਰ ਵੀ ਬਥੇਰੇ ਆ ਤੇ ਮਨੁੱਖ ਵੀ ਬਥੇਰੇ ਆ, ਸੱਚੀ ਮੁੱਚੀ ਕੋਈ ਵਿਸ਼ਾ ਬਣਦਾ ਹੀ ਨਹੀਂ ਹੈ। ਪਰ ਇੱਕ ਗੱਲ ਜ਼ਰੂਰ ਆ, ਮੱਛਰ ਉਹ ਇਨਸੈਕਟ ਹੈ, ਉਹ ਕੀਟ ਹੈ ਜਿਹੜਾ ਸਾਡੇ ਵਾਸਤੇ ਕਈ ਬਿਮਾਰੀਆਂ ਸਹੇੜ ਦਿੰਦਾ। ਬਿਮਾਰੀਆਂ ਬੇਸ਼ੱਕ ਛੋਟੀਆਂ-ਛੋਟੀਆਂ ਨੇ, ਅਸੀਂ ਲੰਬੇ ਸਮੇਂ ਤੋਂ ਉਹਨਾਂ ਬਿਮਾਰੀਆਂ ਦਾ ਸਾਹਮਣਾ ਵੀ ਕਰਦੇ ਆਏ ਹਾਂ, ਜਿਹਦੇ ਵਿੱਚ ਚਾਹੇ ਮਲੇਰੀਆ ਹੋਵੇ, ਫਲੇਰੀਆ ਹੋਵੇ, ਡੇਂਗੂ ਹੋਵੇ, ਚਿਕਨਗੁਨੀਆ ਹੋਵੇ, ਮਤਲਬ ਹੈਗੀਆਂ ਨੇ ਬਹੁਤ ਸਾਰੀਆਂ ਬਿਮਾਰੀਆਂ। ਪਰ ਇਹਨਾਂ ਦਿਨਾਂ ਦੇ ਵਿੱਚ ਇੱਕ ਬਿਮਾਰੀ ਦੀ ਚਰਚਾ ਖਾਸ ਹੁੰਦੀ ਆ, ਪ੍ਰਿੰਟ ਮੀਡੀਆ ਦੇ ਵਿੱਚ ਵੀ ਤੇ ਲੋਕਾਂ ਦੇ ਵਿੱਚ ਵੀ। ਉਹ ਬਿਮਾਰੀ ਹੈ ਡੇਂਗੂ ਦੀ ਬਿਮਾਰੀ। ਹੁਣ ਬਹੁਤ ਵਾਰ ਐਂ ਲੱਗ ਸਕਦਾ ਵੀ ਯਾਰ ਡੇਂਗੂ ਦੀ ਬਿਮਾਰੀ ਫਿਰ ਕਿੱਡੀ ਕੁ ਬਿਮਾਰੀ ਆ, ਮੱਛਰ ਕੱਟਣ ਨਾਲ ਹੋ ਜਾਂਦਾ ਹੈ ਤੇ ਅਸੀਂ ਡਾਕਟਰ ਕੋਲ ਜਾਵਾਂਗੇ, ਦਵਾਈ ਲੈ ਲਾਂਗੇ, ਠੀਕ ਹੋ ਜਾਵਾਂਗੇ। ਕਿਉਂਕਿ ਸਾਡੀ ਮਾਨਸਿਕਤਾ ਅਕਸਰ ਹੀ ਇਸ ਗੱਲ ਦੇ ਉੱਤੇ ਖੜੀ ਹੈ ਵੀ ਬਿਮਾਰੀ ਨੂੰ ਠੀਕ ਕਰਨ ਵਾਸਤੇ ਬਸ ਦਵਾਈ ਦੀ ਲੋੜ ਹੁੰਦੀ ਹੈ। ਪਰ ਦੋਸਤੋ ਨਹੀਂ, ਭਾਵੇਂ ਗੱਲ ਤੁਹਾਡੀ ਠੀਕ ਹੈ, ਇਹ ਤੁਸੀਂ ਸਹੀ ਹੋ ਆਪਦੀ ਥਾਂ ਦੇ ਉੱਤੇ ਵੀ ਡੇਂਗੂ ਕੋਈ ਬਹੁਤੀ ਵੱਡੀ ਬਿਮਾਰੀ ਨਹੀਂ। ਅੰਕੜੇ ਵੀ ਇਹੀ ਕਹਿੰਦੇ ਆ, ਮਤਲਬ WHO ਵੱਲੋਂ, ਵਿਸ਼ਵ ਸਿਹਤ ਸੰਗਠਨ ਵੱਲੋਂ ਜਿਹੜੇ ਅੰਕੜੇ ਪੇਸ਼ ਕੀਤੇ ਗਏ ਆ, ਜਾਣੀ ਦੁਨੀਆ ਭਰ 'ਚ 12,000 ਮੌਤਾਂ ਹੁੰਦੀਆਂ ਨੇ ਸਾਰੀਆਂ ਇੱਕ ਸਾਲ ਦੇ ਵਿੱਚ ਡੇਂਗੂ ਨਾਲ। ਇਸੇ ਤਰ੍ਹਾਂ ਹੀ ਜੇ ਭਾਰਤ ਦੀ ਗੱਲ ਕਰਨੀ ਹੋਵੇ ਤਾਂ ਉੱਥੇ ਵੀ ਇਹ ਗਿਣਤੀ ਸੈਂਕੜਿਆਂ ਦੇ ਵਿੱਚ ਹੀ ਆ, ਜਾਣੀ 297 ਕੁ ਮੌਤਾਂ ਜਿਹੜੀਆਂ ਪਿਛਲੇ ਸਾਲ ਦਰਜ ਕੀਤੀਆਂ ਸਾਲ ਦੀਆਂ। ਤੇ ਪੰਜਾਬ 'ਚ ਤਾਂ ਇਹ ਅੰਕੜਾ ਹੋਰ ਵੀ ਬਹੁਤ ਥੱਲੇ ਆ ਜਾਂਦਾ। ਇਸ ਕਰਕੇ ਅਸੀਂ ਮੰਨਦੇ ਹਾਂ ਬਈ 40-50 ਮੌਤਾਂ ਹਰ ਸਾਲ ਜੇ ਹੋ ਵੀ ਜਾਂਦੀਆਂ ਨੇ ਤਾਂ ਇਹਦੇ ਤੋਂ ਵੱਧ ਮੌਤਾਂ ਤਾਂ ਹੋਰ ਬਹੁਤ ਸਾਰੇ ਕਾਰਨਾਂ ਕਰਕੇ ਮਨੁੱਖਾਂ ਦੀਆਂ ਹੋ ਜਾਂਦੀਆਂ ਨੇ। ਇਸ ਕਰਕੇ ਇਹ ਤਾਂ ਕੋਈ ਬਹੁਤ ਵੱਡੀ ਗੱਲ ਨਹੀਂ ਹੈ, ਇਹ ਤਾਂ ਬਹੁਤ ਛੋਟੀ ਜਿਹੀ ਬਿਮਾਰੀ ਹੈ, ਅਸੀਂ ਕਿਉਂ ਚਿੰਤਾ ਕਰੀਏ ਇਸ ਗੱਲ ਦੀ? ਪਰ ਨਹੀਂ ਦੋਸਤੋ, ਗੱਲ ਇਹ ਨਹੀਂ ਆ ਵੀ ਬਿਮਾਰੀ ਛੋਟੀ ਹੈ ਕਿ ਵੱਡੀ ਆ। ਸਵਾਲ ਤਾਂ ਇਹ ਆ ਵੀ ਜਿਹੜੀਆਂ ਆਹ 40-45 ਮੌਤਾਂ ਹੁੰਦੀਆਂ ਨੇ ਪੰਜਾਬ 'ਚ ਸਾਲ ਦੀਆਂ, ਇਹਦੇ 'ਚ ਨੰਬਰ ਕਿਹਦਾ ਲੱਗਣਾ?
ਸਵਾਲ ਤਾਂ ਇਸ ਗੱਲ ਦਾ। ਤੇ ਨੰਬਰ ਅਕਸਰ ਉਹਨਾਂ ਲੋਕਾਂ ਦਾ ਹੀ ਲੱਗਦਾ ਹੁੰਦਾ ਜਿਹੜੇ ਜਾਂ ਤਾਂ ਆਪਣੀ ਸਿਹਤ ਦਾ ਖਿਆਲ ਨਾ ਰੱਖਣ ਤੇ ਜਾਂ ਫਿਰ ਉਸ ਬਿਮਾਰੀ ਬਾਰੇ ਜਾਣਕਾਰੀ ਨਾ ਰੱਖਦੇ ਹੋਣ। ਆਪਣੇ ਆਪ ਨੂੰ ਬਚਾਇਆ ਤਾਂ ਹੀ ਜਾ ਸਕਦਾ ਜੇ ਤੁਹਾਨੂੰ ਉਸ ਬਿਮਾਰੀ ਬਾਰੇ ਜਾਣਕਾਰੀ ਆ। ਇਸ ਕਰਕੇ ਆਪਾਂ ਅੱਜ ਡੇਂਗੂ ਦੀ ਗੱਲ ਕਰਨ ਲੱਗੇ ਹਾਂ। ਹੈ ਕੀ ਆ? ਇੱਕ ਵਾਇਰਲ ਬੁਖਾਰ ਆ ਡੇਂਗੂ, ਜਿਹਨੂੰ ਇੱਕ ਪੈਰਾਸੀਟਾਮੋਲ ਗੋਲੀ ਦੇ ਨਾਲ ਹੀ ਉਤਾਰਿਆ ਜਾ ਸਕਦਾ। ਹੁਣ ਉਸ ਤੋਂ ਬਾਅਦ ਫਿਰ ਸਾਨੂੰ ਲੱਗਦਾ ਵੀ ਇਹ ਫਿਰ ਹੁੰਦਾ ਕਿਵੇਂ ਆ? ਹੁੰਦਾ ਇਹ ਮੱਛਰ ਦੇ ਕੱਟਣ ਨਾਲ, ਇਸੇ ਕਰਕੇ ਆਪਾਂ ਮੱਛਰ ਦੀ ਗੱਲ ਕੀਤੀ ਆ। ਤੇ ਉਹ ਮੱਛਰ ਕਿਹੜਾ ਹੈ, ਇਹ ਵੀ ਇੱਕ ਸਵਾਲ ਆ। ਤੇ ਮੱਛਰ ਹੈ ਦੋਸਤੋ ਏਡੀਜ਼ ਇਜਿਪਟੀ ਨਾਂ ਦਾ, ਜਿਹਦੇ ਕੱਟਣ ਨਾਲ ਡੇਂਗੂ ਬੁਖਾਰ ਹੋ ਜਾਂਦਾ। ਹੁਣ ਕਈ ਵਾਰ ਅਸੀਂ ਪਿੰਡਾਂ ਦੇ ਵਿੱਚ ਕੈਂਪ ਲਾਉਣ ਜਾਂਦੇ ਹਾਂ, ਉੱਥੇ ਗੱਲਾਂ ਚੱਲਦੀਆਂ ਨੇ ਆਮ ਲੋਕਾਂ ਦੇ ਨਾਲ, ਮਜ਼ਾਕੀਏ ਕਿਸਮ ਦੇ ਲੋਕ ਵੀ ਬੜੇ ਮਿਲਦੇ ਆ। ਅਸੀਂ ਕਹਿੰਦੇ ਆ ਵੀ ਏਡੀਜ਼ ਇਜਿਪਟੀ ਨੂੰ ਤੁਸੀਂ ਕਿਵੇਂ ਪਛਾਣੋਗੇ? ਹੁਣ ਮੋਟੀ ਜਿਹੀ ਗੱਲ ਤਾਂ ਇਹ ਹੀ ਆ ਵੀ ਆਪਾਂ ਸਿੱਧੇ ਰੂਪ 'ਚ ਇਹ ਕਹਿ ਦਈਏ ਵੀ ਯਾਰ ਜਿਹੜਾ ਇਹ ਮੱਛਰ ਆ ਆਮ ਨਾਲੋਂ ਥੋੜ੍ਹਾ ਜਿਹਾ ਵੱਡਾ ਹੁੰਦਾ ਹੈ ਤੇ ਉਹਦੇ ਉੱਤੇ ਚਿੱਟੇ ਰੰਗ ਦੀਆਂ ਧਾਰੀਆਂ ਪਈਆਂ ਹੁੰਦੀਆਂ, ਇਸ ਕਰਕੇ ਉਹਨੂੰ ਅਸੀਂ ਟਾਈਗਰ ਟਾਈਪ ਕਹਿ ਦਿੰਦੇ ਆ। ਫਿਰ ਮਜ਼ਾਕੀਏ ਲੋਕਾਂ ਨੇ ਤਾਂ ਮਜ਼ਾਕ ਕਰਨਾ ਹੀ ਹੋਇਆ। ਉਹਨਾਂ ਦਾ ਫਿਰ ਸਵਾਲ ਹੁੰਦਾ ਹੈ ਵੀ ਜੀ ਇਹ ਫਿਰ ਤੁਰਦਾ ਵੀ ਚੀਤੇ ਵਾਂਗੂ ਆ, ਇਹਦੀਆਂ ਅੱਖਾਂ ਵੀ ਚੀਤੇ ਵਰਗੀਆਂ ਹੁੰਦੀਆਂ, ਫਿਰ ਜੀ ਇਹ ਗਰਜਦਾ ਵੀ ਚੀਤੇ ਵਾਂਗੂ ਆ, ਫਿਰ ਤਾਂ ਔਖਾ ਹੈ ਕੰਮ। ਉਹ ਨਹੀਂ ਭਰਾਵੋ, ਇਹੋ ਜਿਹੀ ਗੱਲ ਨਹੀਂ ਹੈ। ਨਾ ਤਾਂ ਇਹ ਤੁਰਦਾ ਚੀਤੇ ਵਾਂਗੂ ਆ, ਨਾ ਇਹਦੀਆਂ ਅੱਖਾਂ ਚੀਤੇ ਵਰਗੀਆਂ ਨੇ, ਤੇ ਨਾ ਹੀ ਗਰਜਦਾ ਚੀਤੇ ਵਾਂਗੂ ਆ। ਪਰ ਇੱਕ ਵਾਰ ਬੰਦੇ ਨੂੰ ਮੰਜੇ ਤੇ ਟੇਢਾ ਕਰ ਦਿੰਦਾ ਜਦੋਂ ਲੜ ਜਾਂਦਾ। ਇਸ ਕਰਕੇ ਜਾਣੀ ਮੋਟੀ ਜਿਹੀ ਨਿਸ਼ਾਨੀ ਤਾਂ ਇਹੀ ਰੱਖਣੀ ਹੈ ਵੀ ਚੀਤੇ ਵਰਗਾ ਤਾਂ ਇਹ ਇਸ ਕਰਕੇ ਆ ਵੀ ਇਹਦੇ ਪਿੰਡੇ ਦੇ ਉੱਤੇ, ਇਹਦੇ ਸਰੀਰ ਦੇ ਉੱਤੇ ਧਾਰੀਆਂ ਜਿਹੀਆਂ ਪਈਆਂ ਨੇ ਤਾਂ ਕਿ ਤੁਸੀਂ ਪਛਾਣ ਸਕੋ। ਅਸੀਂ ਮੋਟੀ ਜਿਹੀ ਗੱਲ ਇਹ ਤਾਂ ਕਹਿ ਦਿੰਦੇ ਹਾਂ। ਹੁਣ ਸਵਾਲ ਇਸ ਗੱਲ ਦਾ ਹੈ ਵੀ ਅਸੀਂ ਪਛਾਣ ਵੀ ਲਿਆ ਤਾਂ ਫਿਰ ਬਹੁਤ ਵਾਰੀ ਇਹਨਾਂ ਦਿਨਾਂ ਦੇ ਵਿੱਚ ਭਾਵੇਂ ਠੰਡ ਉਤਰਨੀ ਸ਼ੁਰੂ ਹੋ ਜਾਂਦੀ ਹੈ, ਪਰ ਇਹਨਾਂ ਦਿਨਾਂ 'ਚ ਇਹ ਮੱਛਰ ਦੇ ਕੱਟਣ ਨਾਲ ਡੇਂਗੂ ਫੈਲਦਾ ਬਹੁਤ ਆ।
ਕਿਉਂ ਫੈਲਦਾ ਹੈ? ਕਿਉਂਕਿ ਜਿਹੜਾ ਡੇਂਗੂ ਦਾ ਮੱਛਰ ਹੈ ਇਹ ਇੱਕ ਖਾਸ ਤਾਪਮਾਨ ਦੇ ਵਿੱਚ ਹੀ ਜਿਉਂਦਾ ਰਹਿ ਸਕਦਾ। ਉਹ ਤਾਪਮਾਨ ਕਿਹੜਾ ਹੈ? ਉਹ ਤਾਪਮਾਨ ਆ 16 ਡਿਗਰੀ ਸੈਂਟੀਗ੍ਰੇਡ ਤੋਂ ਥੱਲੇ ਨਾ ਹੋਵੇ। ਜੇ ਤਾਪਮਾਨ 16 ਡਿਗਰੀ ਸੈਂਟੀਗ੍ਰੇਡ ਤੋਂ ਥੱਲੇ ਚਲਿਆ ਜਾਂਦਾ, ਇਹ ਮੱਛਰ ਮਰ ਜਾਂਦਾ ਆਪਣੇ ਆਪ। ਤੇ ਜੇ ਤਾਪਮਾਨ 32 ਡਿਗਰੀ ਸੈਂਟੀਗ੍ਰੇਡ ਤੋਂ ਉੱਪਰ ਚਲਿਆ ਜਾਂਦਾ ਹੈ ਤਾਂ ਵੀ ਇਹ ਮੱਛਰ ਮਰ ਜਾਂਦਾ ਹੈ। ਤੇ ਆਹੀ ਉਹ ਦਿਨ ਆ ਜਿਹਦੇ ਵਿੱਚ ਬੇਸ਼ੱਕ ਰਾਤ ਦਾ ਤਾਪਮਾਨ ਤਾਂ ਕਾਫੀ ਘਟ ਜਾਂਦਾ, 16 ਦੇ ਨੇੜੇ ਤੇੜੇ ਜਿਹੇ ਆ ਜਾਂਦਾ, ਪਰ ਅਜੇ ਤਾਂ ਉਹ ਵੀ ਨਹੀਂ ਹੋਇਆ। ਇਸ ਕਰਕੇ ਇਹਨਾਂ ਦਿਨਾਂ ਦੇ ਵਿੱਚ ਇਹਦੇ ਵਧਣ ਫੁੱਲਣ ਦਾ ਤੇ ਇਹਦੇ ਕੱਟਣ ਦਾ ਸਭ ਤੋਂ ਢੁਕਵਾਂ ਸਮਾਂ ਹੁੰਦਾ। ਇਸੇ ਢੁਕਵੇਂ ਸਮੇਂ ਦੇ ਵਿੱਚ ਇਸੇ ਕਰਕੇ ਪੰਜਾਬ ਦੇ ਵਿੱਚ ਜਿਹੜੇ ਕੇਸ ਆ ਉਹਨਾਂ ਦੇ ਵਿੱਚ ਲਗਾਤਾਰ ਵਾਧਾ ਹੁੰਦਾ। ਇਸ ਲਈ ਇਹਨਾਂ ਦਿਨਾਂ 'ਚ ਆਪਾਂ ਖਾਸ ਖਿਆਲ ਰੱਖਣਾ। ਕਈ ਵਾਰ ਜੋਸ਼ ਆ ਜਾਂਦਾ ਨਾ ਬੰਦੇ ਨੂੰ, ਕਹਿੰਦਾ ਫਿਰ ਚੰਗਾ ਫਲਾਣਾ ਕੰਮ ਅੱਜ ਨਿਬੇੜਨਾ, ਚੜ੍ਹਾ ਲਓ ਬਾਹਾਂ। ਜਾਂ ਕਈ ਵਾਰੀ ਕੱਪੜੇ ਲਿਬੜਨ ਦੇ ਡਰ ਤੋਂ ਆਪਾਂ ਕਮੀਜ਼ ਲਾਹ ਕੇ ਵੀ ਰੱਖ ਦਿੰਦੇ ਹਾਂ। ਤੇ ਬਸ ਫਿਰ ਉਹੀ ਸਮਾਂ ਹੁੰਦਾ ਜਦੋਂ ਸਵੇਰੇ ਤੇ ਸ਼ਾਮ ਨੂੰ ਅਸੀਂ ਆਪਦੇ ਕੰਮਾਂ ਕਾਰਾਂ 'ਚ ਰੁੱਝੇ ਹੁੰਦੇ ਹਾਂ ਤੇ ਤਨ ਦੇ ਉੱਤੇ ਕੱਪੜੇ ਘੱਟ ਹੁੰਦੇ ਆ, ਉਦੋਂ ਇਹ ਵਾਰ ਕਰਦਾ। ਸਵੇਰੇ ਤੇ ਸ਼ਾਮ ਨੂੰ ਇਹ ਮੱਛਰ ਜ਼ਿਆਦਾ ਕੱਟਦਾ। ਤੇ ਬਚਣ ਦਾ ਤਾਂ ਭਰਾਵੋ ਫਿਰ ਇੱਕੋ ਹੀ ਤਰੀਕਾ ਹੈ ਬਈ ਆਪਾਂ ਕੰਮਕਾਰ ਕਰਨ ਵੇਲੇ ਕੱਪੜੇ ਲਿਬੜਨ ਦੇ ਡਰੋਂ ਲਾਹੀਏ ਨਾ, ਸਗੋਂ ਪੁਰਾਣੇ ਕੱਪੜੇ ਪਾ ਲਈਏ ਤੇ ਕੱਪੜੇ ਵੀ ਕੋਸ਼ਿਸ਼ ਕਰੀਏ ਵੀ ਪੂਰੀਆਂ ਬਾਹਾਂ ਵਾਲੇ ਪਾ ਲਈਏ ਤਾਂ ਵਧੀਆ ਰਹਿੰਦਾ ਹੈ। ਜਾਣੀ ਸਰੀਰ ਨੂੰ ਵੱਧ ਤੋਂ ਵੱਧ ਕਵਰ ਕਰਨ ਦੀ ਕੋਸ਼ਿਸ਼ ਕਰੀਏ। ਇੱਕ ਗੱਲ ਹੋਰ ਆ, ਮਾਹਰ ਤਾਂ ਇਹ ਵੀ ਆਂਹਦੇ ਆ ਬਈ ਜਿਹੜੇ ਲੋਕਾਂ ਨੂੰ ਪਹਿਲਾਂ ਕਦੇ ਡੇਂਗੂ ਹੋਇਆ ਉਹਨਾਂ ਨੂੰ ਆਪਣਾ ਜ਼ਿਆਦਾ ਖਿਆਲ ਰੱਖਣ ਦੀ ਲੋੜ ਆ, ਉਹਨਾਂ ਨੂੰ ਛੇਤੀ ਹੋਣ ਦੀ ਸੰਭਾਵਨਾ ਹੋ ਜਾਂਦੀ ਆ। ਇਸ ਕਰਕੇ ਇਹ ਵੀ ਆਪਾਂ ਨੂੰ ਚੇਤੇ ਰੱਖਣ ਦੀ ਲੋੜ ਆ। ਦੂਸਰੀ ਗੱਲ ਆ, ਜਿਹੜਾ ਆਪਣੇ ਮਨਾਂ ਦੇ ਵਿੱਚ ਇਹ ਗੱਲ ਆ ਕਿ ਯਾਰ ਡੇਂਗੂ ਫਿਰ ਕੀ ਹੋ ਗਿਆ, ਕੰਮਕਾਰ ਤਾਂ ਕਰਨੇ ਹੀ ਨੇ, ਐਡੀ ਵੀ ਬਾਹਲੀ ਗੱਲ ਨਹੀਂ, ਜੇ ਹੋ ਗਿਆ ਤਾਂ ਡਾਕਟਰ ਕੋਲੇ ਜਾਵਾਂਗੇ, ਦਵਾਈ ਲੈ ਲਾਂਗੇ। ਐ ਨਾ ਸੋਚਿਓ, ਕਦੇ ਨਾ ਸੋਚਿਓ ਇਹ ਗੱਲ, ਕਿਉਂਕਿ ਇਸ ਵਾਇਰਸ ਨੂੰ ਖਤਮ ਕਰਨ ਵਾਲੀ ਕੋਈ ਦਵਾਈ ਨਹੀਂ ਹੈ। ਜਾਣੀ ਜਦੋਂ ਤੁਹਾਨੂੰ ਡੇਂਗੂ ਬੁਖਾਰ ਹੋ ਜਾਂਦਾ ਤਾਂ ਕਦੇ ਵੀ ਐਂਟੀਬਾਇਓਟਿਕ ਨਹੀਂ ਲੈਣਾ। ਮਾਹਰਾਂ ਦੀ ਕੋਈ ਦੱਸੀ ਹੋਈ ਗੱਲ ਹੈ ਇਹ, ਇਸ ਕਰਕੇ ਐਂਟੀਬਾਇਓਟਿਕ ਨਹੀਂ ਲੈਣਾ। ਸਿਰਫ ਤੇ ਸਿਰਫ ਬੁਖਾਰ ਨੂੰ ਉਤਾਰਨ ਦਾ ਕੋਸ਼ਿਸ਼ ਕਰਨੀ ਆ, ਪਾਣੀ ਵੱਧ ਤੋਂ ਵੱਧ ਪੀਣਾ, ਜਿੰਨਾ ਪੀ ਸਕਦੇ ਹੋ। ਤੇ ਦੂਸਰੀ ਗੱਲ ਇਹ ਆ ਬਈ ਤੁਸੀਂ ਰੈਸਟ ਕਰਨੀ ਆ, ਆਰਾਮ ਕਰਨਾ, ਪਰ ਆਰਾਮ ਕਰਨ ਦਾ ਤਾਂ ਸਮਾਂ ਨਹੀਂ ਹੈ ਸਾਡੇ ਕੋਲ। ਇਸ ਲਈ ਅਸੀਂ ਤਾਂ ਸਮਝਦੇ ਹਾਂ ਵੀ ਦਵਾਈ ਲਈਏ ਤੇ ਆਪਦੇ ਕੰਮਾਂ ਕਾਰਾਂ ਤੇ ਲੱਗੀਏ, ਪਰ ਭਰਾਵੋ ਜ਼ਿੰਦਗੀ ਤੋਂ ਪਿਆਰੀ ਚੀਜ਼ ਕੋਈ ਨਹੀਂ ਹੈ। ਇਸ ਲਈ ਅਸੀਂ ਤਾਂ ਸਾਰਿਆਂ ਨੂੰ ਹੀ ਇਹ ਕਹਿੰਦੇ ਹਾਂ ਬਈ ਤੁਸੀਂ ਜਦੋਂ ਵੀ ਕਿਤੇ ਤੁਹਾਨੂੰ ਇਹ ਲੱਛਣ ਲੱਗਦੇ ਆ ਵੀ ਡੇਂਗੂ ਬੁਖਾਰ ਹੋ ਗਿਆ, ਹੁਣ ਲੱਛਣ ਕੀ ਨੇ? ਲੱਛਣ ਤਾਂ ਫਿਰ ਇਹੀ ਨੇ, ਬਹੁਤ ਜ਼ਿਆਦਾ ਤੇਜ਼ ਬੁਖਾਰ ਹੁੰਦਾ। ਬੁਖਾਰ ਤੋਂ ਬਾਅਦ ਸਾਡੀਆਂ ਜਿਹੜੀਆਂ ਅੱਖਾਂ ਨੇ, ਅੱਖਾਂ ਦੇ ਐਸ ਹਿੱਸੇ ਦੇ ਉੱਤੇ ਦਰਦ ਹੋਣਾ ਸ਼ੁਰੂ ਹੋ ਜਾਂਦਾ, ਦੁਖਦੀਆਂ ਨੇ। ਤੇਜ਼ ਬੁਖਾਰ ਨਾਲ ਪਿੰਡੇ ਦੇ ਉੱਤੇ ਧੱਫੜ ਹੋ ਜਾਂਦੇ ਆ, ਜੀ ਕੱਚਾ ਹੁੰਦਾ, ਖੱਟਾ ਹੁੰਦਾ, ਉਲਟੀ ਆਉਣ ਨੂੰ ਲੱਗਦੀ ਆ, ਸਰੀਰ ਟੁੱਟਦਾ, ਇਹ ਸਾਰੇ ਇਹਦੇ ਲੱਛਣ ਆ। ਜਦੋਂ ਤੁਹਾਨੂੰ ਲੱਗਦਾ ਵੀ ਇਹੋ ਜਿਹੀ ਗੱਲ ਹੈਗੀ ਆ ਬੁਖਾਰ ਦੇ ਵਿੱਚ, ਫਿਰ ਤੁਸੀਂ ਕਰਨਾ ਕੀ ਆ? ਕਰਨਾ ਤਾਂ ਫਿਰ ਭਰਾਵੋ ਇੱਕੋ ਹੀ ਗੱਲ ਆ ਵੀ ਆਪਾਂ ਟੈਸਟ ਕਰਾ ਲਈਏ। ਟੈਸਟ ਹੁੰਦਾ ਕਿੱਥੇ ਆ? ਉਹ ਸਰਕਾਰੀ ਹਸਪਤਾਲਾਂ ਦੇ ਵਿੱਚ ਫਰੀ ਦੇ ਵਿੱਚ ਕੀਤਾ ਜਾਂਦਾ। ਸਾਨੂੰ ਉੱਥੇ ਜਾਣਾ ਚਾਹੀਦਾ। ਅਸੀਂ ਆਪਣੇ ਆਪ ਨੂੰ ਬਚਾਉਣਾ ਤਾਂ ਉੱਥੇ ਟੈਸਟ ਕਰਵਾਈਏ ਤੇ ਡਾਕਟਰ ਸਾਹਿਬ ਨੂੰ ਦਿਖਾਈਏ, ਦਿਖਾਉਣ ਤੋਂ ਬਾਅਦ ਆਪਦਾ ਰੈਸਟ ਕਰੀਏ। ਪਰ ਇੱਕ ਗੱਲ ਹੋਰ ਬੜੀ ਚਰਚਾ 'ਚ ਰਹਿੰਦੀ ਆ ਕਿ ਘਰ ਦੇ ਕਿਸੇ ਜੀਅ ਨੂੰ, ਲਾਣੇਦਾਰ ਨੂੰ ਹੋ ਗਿਆ ਡੇਂਗੂ ਦਾ ਬੁਖਾਰ, ਲਿਆਓ ਜੀ ਬਾਜ਼ਾਰ ਚੋਂ ਕੀਵੀ, ਲਿਆਓ ਜੀ ਭਾਲ ਕੇ ਕਿਤੋਂ ਬੱਕਰੀ ਦਾ ਦੁੱਧ। ਇਹੋ ਜਿਹੀ ਕੋਈ ਗੱਲ ਨਹੀਂ, ਇਹ ਮਿੱਥਾਂ ਨੇ, ਬਹੁਤ ਲੋਕਾਂ ਨੇ ਇਹ ਮਿੱਥਾਂ ਬਣਾਈਆਂ ਹੋਈਆਂ ਨੇ। ਇਹਨਾਂ ਮਿੱਥਾਂ ਚੋਂ ਸਾਨੂੰ ਬਾਹਰ ਨਿਕਲਣ ਦੀ ਲੋੜ ਆ। ਅਸੀਂ ਪਾਣੀ ਲੈਣਾ, ਲਿਕੁਇਡ ਲੈਣਾ ਜਿੰਨਾ ਮਰਜ਼ੀ, ਉਹ ਜਿਸ ਮਰਜ਼ੀ ਰੂਪ ਦੇ ਵਿੱਚ ਹੋਵੇ। ਜੇ ਸਾਡੀ ਜੇਬ ਅਲਾਉ ਕਰਦੀ ਹੈ ਤਾਂ ਕੀਵੀ ਖਾ ਲਓ, ਲੈ ਲਓ ਨਜ਼ਾਰਾ 2 ਦਿਨ। ਜੇ ਸਾਡੀ ਜੇਬ ਅਲਾਉ ਕਰਦੀ ਆ, ਮਹਿੰਗੇ ਭਾਅ ਦਾ ਇਹਨਾਂ ਦਿਨਾਂ 'ਚ ਬੱਕਰੀ ਦਾ ਦੁੱਧ ਹੋ ਜਾਂਦਾ, ਪੀ ਲਓ, ਕੋਈ ਦਿੱਕਤ ਨਹੀਂ। ਪਰ ਜੇ ਸਾਡੀ ਜੇਬ ਬਾਹਲਾ ਵਜਨ ਨਹੀਂ ਝੱਲਦੀ ਤਾਂ ਫਿਰ ਸਾਨੂੰ ਇਸ ਰਸਤੇ ਨਹੀਂ ਪੈਣਾ ਚਾਹੀਦਾ। ਪਾਣੀ ਪੀਓ ਸਿੰਪਲ, ਕੱਚੀ ਲੱਸੀ ਪੀਓ। ਹਾਂ, ਬਹੁਤੀ ਵਾਰ ਲੱਗਦਾ ਯਾਰ ਡਾਕਟਰ ਤੋਂ ਬੋਤਲ ਹੀ ਲਵਾ ਲਿਆਈਏ, ਪਾਣੀ ਪੀਣਾ ਨਹੀਂ ਪਊ, ਸੌਖਾ ਤਰੀਕਾ ਨਹੀਂ। ਜੇ ਤੁਸੀਂ ਮੂੰਹ ਨਾਲ ਪਾਣੀ ਪੀ ਸਕਦੇ ਹੋ ਤੇ ਤੁਹਾਨੂੰ ਉਲਟੀ ਦੀ ਕੋਈ ਸੰਭਾਵਨਾ ਨਹੀਂ ਆ, ਤਾਂ ਫਿਰ ਲੋੜ ਨਹੀਂ ਆ ਵੀ ਤੁਸੀਂ ਬੋਤਲਾਂ ਲਵਾਓ।
ਇਸ ਕਰਕੇ ਥੋੜ੍ਹੀਆਂ ਜਿਹੀਆਂ ਗੱਲਾਂ ਜੇ ਅਸੀਂ ਚੇਤੇ 'ਚ ਰੱਖ ਲਈਏ, ਮੱਛਰਾਂ ਤੋਂ ਬਚਿਆ ਜਾ ਸਕਦਾ। ਕੋਈ ਕਰੀਮਾਂ ਵਰਤ ਸਕਦੇ ਆ ਤਾਂ ਉਹ ਕਰੀਮਾਂ ਵਰਤ ਲਓ ਲਾਉਣ ਵਾਲੀਆਂ। ਇਹ ਤਾਂ ਮੱਛਰਾਂ ਤੋਂ ਬਚਣਾ, ਜਿਵੇਂ ਮਰਜ਼ੀ ਹੈ ਬਚ ਲਓ ਭਰਾਵੋ, ਤੇ ਡੇਂਗੂ ਤੋਂ ਬਚੇ ਰਵਾਂਗੇ। ਅੰਕੜਾ ਭਾਵੇਂ ਬਹੁਤ ਛੋਟਾ, ਬਿਮਾਰੀ ਭਾਵੇਂ ਕੋਈ ਬਾਹਲੀ ਵੱਡੀ ਨਹੀਂ, ਪਰ ਜਿਹਨੂੰ ਡੇਂਗੂ ਹੋਇਆ ਨਾ ਇੱਕ ਵਾਰ, ਉਹਨੂੰ ਪੁੱਛ ਕੇ ਦੇਖਿਓ ਵੀ ਡੇਂਗੂ ਕੀ ਬਲਾ ਦਾ ਨਾਂ ਹੈ। ਇਸ ਕਰਕੇ ਇਹਦੇ ਤੋਂ ਬਚਣ ਦੇ ਲਈ ਆਹ ਕੁਛ ਕੁ ਗੱਲਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਇਹ ਲਾਜ਼ਮੀ ਤੌਰ ਤੇ ਚੇਤਿਆਂ 'ਚ ਰੱਖਿਓ, ਧਿਆਨ 'ਚ ਰੱਖਿਓ, ਕੰਮ ਆਉਣਗੀਆਂ ਜ਼ਿੰਦਗੀ ਦੇ ਵਿੱਚ। ਤੇ ਡੇਂਗੂ ਤੇ ਹੋਰ ਜਾਣਕਾਰੀ ਵਾਸਤੇ ਅਸੀਂ ਪਿਛਲੇ ਸਾਲ ਵੀ ਇੱਕ ਵੀਡੀਓ ਕੀਤੀ ਸੀ, ਉਹਦਾ ਲਿੰਕ ਅਸੀਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦੇਵਾਂਗੇ, ਉਹ ਵੀ ਦੇਖ ਸਕਦੇ ਹੋ ਤੁਸੀਂ। ਤੇ ਜੇ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਲਾਜ਼ਮੀ ਆਪਣੇ ਆਲੇ ਦੁਆਲੇ ਨਾਲ ਸਾਂਝੀ ਕਰ ਦਿਓ। ਬਸ ਡੇਂਗੂ ਦਾ ਬਚਾਅ ਇਹੀ ਆ ਵੀ ਸਾਨੂੰ ਜਾਣਕਾਰੀ ਹੋਵੇ, ਇਹਦਾ ਇਲਾਜ ਪਰਹੇਜ਼ ਹੀ ਇਹਦਾ ਇਲਾਜ ਹੈ। ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਅਪੀਲ ਆ, ਇਹਨਾਂ ਦਿਨਾਂ ਦੇ ਵਿੱਚ ਆਪਣੇ ਆਪ ਨੂੰ ਤੰਦਰੁਸਤ ਰੱਖਣ ਦੇ ਲਈ ਆਪਾਂ ਡੇਂਗੂ ਤੋਂ ਸੁਰੱਖਿਅਤ ਰਹਿਣਾ, ਤੇ ਸੁਰੱਖਿਅਤ ਅਸੀਂ ਤਾਂ ਹੀ ਰਹਿ ਸਕਦੇ ਹਾਂ ਜੇ ਇਹਦੇ ਬਾਰੇ ਜਾਣਕਾਰੀ ਹੋਊ। ਸੋ ਆਪਾਂ ਇਹਦੀ ਜਾਣਕਾਰੀ ਇਕੱਠੀ ਕਰੀਏ, ਤੇ ਜੇ ਸਾਡੀ ਜਾਣਕਾਰੀ ਵਧੀਆ ਲੱਗੀ ਤਾਂ ਲੋਕਾਂ ਨੂੰ ਭੇਜਿਓ, ਸ਼ੇਅਰ ਕਰਿਓ, ਤਾਂ ਕਿ ਸਾਰੇ ਹੀ ਆਪਾਂ ਡੇਂਗੂ ਤੋਂ ਬਚ ਸਕੀਏ। ਤੇ ਨਾਲੇ ਇਸ ਵੀਡੀਓ ਨੂੰ ਤੁਸੀਂ ਲਾਈਕ ਕਰਿਓ। ਇਹੋ ਜਿਹੀਆਂ ਜਾਣਕਾਰੀਆਂ ਹੋਰ ਲੈਣ ਦੇ ਲਈ ਸਾਡਾ ਜਿਹੜਾ ਚੈਨਲ ਹੈ ਉਹਨੂੰ ਤੁਸੀਂ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।